ਜ਼ਰੂਰੀ ਨਹੀਂ ਹੁੰਦਾ ਕਿ ਉਹ ਦੁਨਿਆਵੀ ਤੌਰ ਤੇ ਗਲਤ ਡਿਫਾਈਨ ਹੋ ਚੁੱਕਾ ਹੋਵੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਗੈਰ ਸਿੱਖ ਨੇ ਔਰ ਉਹ ਦਾੜੀ ਵਾਲ ਕੱਟਦੇ ਆ, ਉਹਨਾਂ ਉਹ ਕੱਟ ਸਕਦੇ ਆ। ਸੋ ਇਹਨੂੰ ਆਪਾਂ ਯੂਨੀਵਰਸਲੀ ਗਲਤ ਨਹੀਂ ਕਹਿੰਦੇ ਉਹਨਾਂ ਦੇ ਅਕੋਰਡਿੰਗ, ਪਰ ਸਿੱਖਾਂ ਦੇ ਵਿੱਚ ਕਿਉਂਕਿ ਇਹ ਗਲਤ ਆ, ਤੋ ਸਿੱਖ ਸਿੱਖ ਦਾ ਜਿਹੜਾ ਬੱਚਾ ਨਾ, ਉਹਨੂੰ ਆਪਣੇ ਵਾਲ ਕਟਾਉਣ ਦੇ ਲਈ ਕੋਈ ਨਾ ਕੋਈ ਬਹਾਨਾ ਘੜਨਾ ਪਊਗਾ।
ਜੀ। ਹੂੰ।
ਉਹ ਸਿੱਧਾ ਨਹੀਂ ਕਹਿ ਸਕਦਾ ਕਿ ਮੈਂ ਸੋਹਣਾ ਲੱਗਣਾ ਚਾਹੁੰਦਾ ਤਾਂ ਕਰਕੇ ਚੱਲਿਆ।
ਹੂੰ।
ਉਹ ਕਹੂਗਾ ਕਿ ਮੇਰੇ ਨਾ ਸਿਰ ਦੇ ਵਿੱਚ ਪੀੜ ਬੜੀ ਹੁੰਦੀ ਆ, ਮੈਨੂੰ ਗਰਮੀ ਬੜੀ ਲੱਗਦੀ ਆ, ਇਹੋ ਜਿਹੀਆਂ ਚੀਜ਼ਾਂ ਉਹ ਘੜੂਗਾ, ਹੈ ਨਾ?
ਜਾਂ ਮੇਰੇ
ਸੋ ਇਸ ਕਰਕੇ ਉਹ ਐਕਸਕਿਊਜ਼ਸ ਦੀ ਗੱਲ ਜਿਹੜੀ ਉਹਨਾਂ ਨੇ ਕੀਤੀ, ਉਹ ਸੌ ਪਰਸੈਂਟ ਸਹੀ ਆ। ਇਹ ਵੀ ਬਹੁਤ ਵੱਡੇ ਜਿਗਰੇ ਦੀ ਗੱਲ ਹੁੰਦੀ ਆ ਕਿ ਆਪਣੀ ਗਲਤੀ ਔਨ ਕੈਮਰਾ ਮੰਨ ਲੈਣਾ।
ਹੂੰ।
ਹਰ ਕੋਈ ਓਨੇ ਲਾਇਕ ਨਹੀਂ ਹੁੰਦਾ, ਇਸ ਕਰਕੇ ਉਹ ਉਹਨੂੰ ਆਪਣੇ ਤਰੀਕੇ ਨਾਲ ਉਲਝਾਉਣ ਦੀ ਕੋਸ਼ਿਸ਼ ਕਰਦਾ। ਤੇ ਖਾਸ ਤੌਰ ਤੇ ਜੇਕਰ ਅੱਗੇ ਸਾਹਮਣੇ ਬੈਠਾ ਕੋਈ ਰਾਈਟਰ ਉਸ ਪੱਧਰ ਦਾ ਹੋਵੇ, ਤਾਂ ਉਹ ਉਹਦੇ ਵਾਸਤੇ ਬਹੁਤ ਛੇਤੀ, ਬਹੁਤ ਈਜ਼ੀ ਹੋ ਜਾਂਦਾ ਅੱਖਰਾਂ ਨੂੰ ਗੋਲ-ਗੋਲ ਘੁਮਾ ਕੇ ਤੇ ਜ਼ਹਿਰ ਨੂੰ ਮਿੱਠੀ ਪੁੜੀ ਦੇ ਵਿੱਚ ਲਪੇਟ ਕੇ ਦੇ ਦੇਣਾ।
ਹੂੰ, ਹੂੰ।